ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਸਾਥੀਓ, ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲਈ ਉਪਸਥਿਤ ਹੋਏ ਹਾਂ। ਦੱਸ ਦਈਏ, ਰਾਣਾ ਬਲਾਚੌਰੀਆ ਦਾ ਜਿਹੜਾ ਚਰਚਿਤ ਕਤਲ ਕਾਂਡ ਹੈ, ਉਸ ਦੇ ਵਿੱਚ ਜਿਹੜਾ ਇੱਕ ਮੁਲਜ਼ਮ ਪਹਿਲਾਂ ਸੀ, ਉਸ ਦਾ ਐਨਕਾਊਂਟਰ ਹੋ ਗਿਆ ਸੀ ਤੇ ਜਿਹੜੇ ਦੋ ਦੇ ਨਾਲ ਦੇ ਸਾਥੀ ਫਰਾਰ ਸਨ। ਤਿੰਨ ਮੁਲਜ਼ਮਾਂ ਦਾ ਨਾਮ ਸਾਹਮਣੇ ਆਇਆ ਸੀ, ਇੱਕ ਦਾ ਪਹਿਲਾਂ ਐਨਕਾਊਂਟਰ ਹੋ ਗਿਆ ਸੀ ਤੇ ਦੋ ਹੁਣ ਜਿਹੜੇ ਆ ਉਹ police ਨੂੰ ਵੱਡੀ ਸਫਲਤਾ ਮਿਲੀ ਹੈ। ਪੱਛਮੀ ਬੰਗਾਲ ਤੋਂ ਜਿਹੜਾ ਉਹਨਾਂ ਨੂੰ ਪੱਛਮ ਬੰਗਾਲ ਦੀ ਐਸਟੀਐਫ ਅਤੇ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਜਿਹੜਾ ਪੱਛਮ ਬੰਗਾਲ ਤੋਂ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ, ਇੱਕ ਦਾ ਨਾਮ ਜਿਹੜਾ ਕਰਨ ਪਾਠਕ ਤੇ ਦੂਜੇ ਦਾ ਨਾਮ ਤਰਨਦੀਪ ਸਿੰਘ ਦੱਸਿਆ ਜਾ ਰਿਹਾ। ਜਿਹੜੇ ਹੁਣ ਜੁੜੇ, ਇੱਕ ਵਾਰੀ ਫਿਰ ਤੋਂ ਜਾਣਕਾਰੀ ਸਾਂਝੀ ਕਰ ਦਈਏ ਕਿ ਰਾਣਾ ਬਲਾਚੌਰੀਆ ਦਾ ਜਿਹੜਾ ਕਤਲ 15 ਦਸੰਬਰ ਨੂੰ ਮੋਹਾਲੀ ਵਿਖੇ ਹੋਇਆ ਸੀਗਾ ਕਬੱਡੀ ਟੂਰਨਾਮੈਂਟ ਵਿੱਚ, ਜਿੱਥੇ ਉਸ ਸਮੇਂ ਅਣਪਛਾਤਿਆਂ ਨੇ ਜਿਹੜਾ ਉਹਨਾਂ ਦਾ ਮੂੰਹ ਕਵਰ ਕਰਕੇ ਗੋਲੀਆਂ ਮਾਰੀਆਂ ਸੀਗੀਆਂ। ਉਸ ਤੋਂ ਬਾਅਦ police ਨੇ ਇੱਕ ਗੈਂਗਸਟਰ ਦਾ ਐਨਕਾਊਂਟਰ ਕਰ ਦਿੱਤਾ ਸੀ ਤੇ ਦੋ ਜਿਹੜੇ ਮੁਲਜ਼ਮ ਸੀ ਉਹ ਫਰਾਰ ਸੀਗੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਕਰਨ ਪਾਠਕ ਸੀ, ਦੂਜੇ ਦਾ ਨਾਮ ਜਿਹੜਾ ਤਰਨਦੀਪ ਸਿੰਘ ਸੀ। ਤਾਂ ਹੁਣ ਪੱਛਮ ਬੰਗਾਲ ਤੋਂ ਇਹਨਾਂ ਨੂੰ ਪੱਛਮ ਬੰਗਾਲ ਦੀ ਐਸਟੀਐਫ ਅਤੇ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਗ੍ਰਿਫਤਾਰ ਕਰ ਲਿਆ। ਤਾਂ ਇਹ ਵੱਡੀ ਸਫਲਤਾ ਹੈ Punjab police ਦੀ, ਕਿਉਂਕਿ ਬਹੁਤ ਜਿਹੜੀ ਇਹ ਘਟਨਾ ਹੈ, ਮਾੜੀ ਘਟਨਾ ਹੈ, ਇਸ ਨੇ ਪੂਰੇ ਪੰਜਾਬ ਦਾ ਦਿਲ ਦੁਖਾਇਆ ਸੀ। ਪਰ ਉਧਰ ਹੀ ਆਏ ਦਿਨ ਜਿਹੜੀਆਂ ਗੋਲੀਬਾਰੀ ਦੀ ਘਟਨਾਵਾਂ ਇਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹਾਲਾਂਕਿ police ਨੇ ਸ਼ੂਜ਼ ਨੂੰ ਪੰਪ ਅਪ ਕੀਤਾ ਹੋਇਆ, police ਪੱਬਾ ਭਾਰ ਹੈ, ਲੇਕਿਨ ਜਿਵੇਂ ਅਸੀਂ ਪਹਿਲਾਂ ਸੁਣਦੇ ਸੀ ਕਿ ਯੂਪੀ ਬਿਹਾਰ ਤੋਂ ਮਾੜੇ ਅਨਸਰ, ਗੈਂਗਸਟਰ ਵਾਰਦਾਤਾਂ ਨੂੰ ਅੰਜਾਮ ਦੇ ਕੇ ਪੰਜਾਬ ਚ ਆ ਰਹੇ ਆ, ਪਰ ਹੁਣ ਹਾਲਾਤ ਜਿਹੜੇ ਬਦਲ ਗਏ ਆ ਕਿ ਇੱਥੋਂ ਵਾਰਦਾਤ ਕਰਕੇ ਮਾੜੇ ਅਨਸਰ ਜਿਹੜੇ ਆ ਉਹ ਦੂਜੀਆਂ ਸਟੇਟਾਂ 'ਚ ਜਾਂਦੇ ਆ। ਤਾਂ ਇੱਕ ਹੋਰ ਜਾਣਕਾਰੀ ਸਾਂਝੀ ਕਰ ਦਈਏ ਕਿ ਜਿਹੜਾ ਆਪ ਦਾ ਸਰਪੰਚ ਜਿਸ ਦੀ ਸਿਰ ਤੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਉਹ ਵੀ ਜਿਹੜੇ ਦੋ ਵਿਅਕਤੀਆਂ ਨੇ ਕਤਲ ਕੀਤਾ ਸੀਗਾ। ਜਿਹੜੀ ਖਬਰ ਸਾਡੇ ਤੱਕ ਪਹੁੰਚ ਰਹੀ ਹੈ ਕਿ ਛੱਤੀਸਗੜ੍ਹ ਦੇ ਰਾਏਪੁਰ ਤੋਂ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੇ ਸਰਪੰਚ ਦੇ ਮੈਰਿਜ ਪੈਲੇਸ ਵਿੱਚ ਬੈਠੇ ਸਰਪੰਚ ਦੇ ਸਿਰ ਤੇ ਗੋਲੀ ਮਾਰ ਕੇ ਜਿਸ ਸਰਪੰਚ ਦਾ ਕਤਲ ਕਰ ਦਿੱਤਾ ਸੀਗਾ, ਉਸ ਮਾਮਲੇ ਨਾਲ ਵੀ ਜੁੜੀਆਂ ਦੋ ਗ੍ਰਿਫਤਾਰੀਆਂ ਹੋਈਆਂ। ਦੱਸ ਦਈਏ ਕਿ ਪਤਾ ਲੱਗਾ ਕਿ ਇਹ ਜਿਹੜੇ ਗੈਂਗਸਟਰ ਨੇ ਇਹ ਛੱਤੀਸਗੜ੍ਹ ਦੇ ਰਾਏਪੁਰ ਵਿੱਚ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਇਹਨਾਂ ਨੇ ਠਾਰ ਲਈ ਹੋਈ ਸੀ, ਪਨਾਹ ਲਈ ਹੋਈ ਸੀ ਤੇ police ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੋ ਵੱਡੀਆਂ ਕਾਰਵਾਈਆਂ, ਇੱਕ ਰਾਣਾ ਬਲਾਚੌਰੀਆ ਦੇ ਮਾਮਲੇ ਵਿੱਚ, ਦੂਜਾ ਆਪ ਦੇ ਸਰਪੰਚ ਦੀ ਜਿਹੜੀ ਹੱਤਿਆ ਕੀਤੀ ਗਈ ਸੀ, ਕਤਲ ਕੀਤਾ ਗਿਆ ਸੀ, ਉਸ ਮਾਮਲੇ ਵਿੱਚ ਵੀ ਦੋ ਗ੍ਰਿਫਤਾਰੀਆਂ ਹੋਈਆਂ। ਤਾਂ ਇਹ ਕਾਰਵਾਈ police ਨੇ ਕੀਤੀ ਹੈ। ਲੇਕਿਨ ਆਮ ਲੋਕ ਹੁਣ ਪ੍ਰੀਵੈਂਟਿਵ ਗੱਲਾਂ ਚਾਹੁੰਦੇ ਨੇ, ਉਹ ਚਾਹੁੰਦੇ ਨੇ ਕਿ ਇਸ ਤਰੀਕੇ ਦੀਆਂ ਵਾਰਦਾਤਾਂ ਹੀ ਨਾ ਹੋਣ। ਲੇਕਿਨ ਅਸਲਾ ਜਿਹੜਾ ਆ ਉਹ ਬਹੁਤ ਵਧਿਆ ਹੋਇਆ। ਕਿਉਂ ਵਧਿਆ ਹੋਇਆ, ਇਹ ਗੱਲ ਵੀ ਲੋਕ ਪੁੱਛ ਰਹੇ ਆ ਦਬੀ ਆਵਾਜ਼ 'ਚ। ਬਹੁਤ ਸਾਰੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਕੁਝ ਲੋਕ ਤਾਂ ਅੰਦੋਲਨ ਨਾਲ ਵੀ ਜੋੜ ਕੇ ਦੇਖਦੇ ਕਿ ਸ਼ਾਇਦ ਉਸ ਸਮੇਂ ਜਿਹੜਾ ਅਸਲਾ ਆ ਗਿਆ ਪੰਜਾਬ ਵਿੱਚ ਬਹੁਤ ਸਾਰਾ। ਔਰ ਇਹ ਗੱਲ ਲੋਕ ਥਾਂ ਥਾਂ ਤੇ ਕਰਦੇ ਆ ਕਿ ਪਹਿਲਾਂ ਯੂਪੀ ਬਿਹਾਰ ਤੋਂ ਲੋਕੀ ਕਤਲ ਕਰਕੇ ਜਾਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਪੰਜਾਬ ਚ ਆਉਂਦੇ ਸੀਗੇ, ਤੇ ਹੁਣ ਪੰਜਾਬ ਚੋਂ ਕਤਲ ਕਰਕੇ ਲੋਕ ਅਦਰ ਸਟੇਟਸ 'ਚ ਭੱਜਦੇ ਆ। ਜਿਵੇਂ ਆ ਛੱਤੀਸਗੜ੍ਹ ਦੇ ਰਾਏਪੁਰ ਤੋਂ ਦੋ ਗ੍ਰਿਫਤਾਰੀਆਂ ਹੋਈਆਂ, ਜਿਵੇਂ ਦੋ ਗ੍ਰਿਫਤਾਰੀਆਂ ਪੱਛਮੀ ਬੰਗਾਲ ਤੋਂ ਹੋਈਆਂ। ਸੋ ਇਸ ਤਰੀਕੇ ਦੀ ਗੱਲ ਹੈ। ਬਾਕੀ ਇੱਕ ਜਾਣਕਾਰੀ ਹੋਰ ਸਾਂਝੀ ਕਰ ਦਈਏ ਕਿ ਇੱਕ ਬੱਚਾ ਪਤੰਗ ਉਡਾਉਂਦਾ ਉਡਾਉਂਦਾ ਤੀਜੀ ਮੰਜ਼ਿਲ ਤੋਂ ਹੇਠਾਂ ਡਿੱਗ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ। 6ਵੀਂ ਜਮਾਤ ਚੋਂ ਪੜ੍ਹਦਾ ਸੀ। ਸੋ ਬੇਨਤੀ ਹੈ ਸਾਰੇ ਪਰਿਵਾਰਾਂ ਨੂੰ, ਠੰਡ ਇੱਧਰ ਮੁੜਨਾ ਕਾਕਾ, ਧੁੰਦ 'ਚ ਪਤਾ ਹੀ ਨਹੀਂ ਲੱਗਾ। ਤਾਂ ਇੱਧਰ ਧੁੰਦ ਦੇਖ ਲਓ ਕਿੰਨੀ ਜ਼ਿਆਦਾ ਆ। ਡਰਾਈਵਰ ਸਾਡਾ ਕਨਫਿਊਜ਼ ਹੋ ਗਿਆ, ਮੈਂ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਇਹਨਾਂ ਨੂੰ ਦੱਸਿਆ ਕਿ ਭਾਈ ਮੁੜਨਾ ਆਪਾਂ ਇੱਧਰ। ਸੋ ਆਹ ਧੁੰਦ ਦੇ ਹਾਲਾਤ ਆ, ਬਿਲਕੁਲ ਨਜ਼ਰ ਨਹੀਂ ਆਉਂਦਾ ਕੁਝ। ਸੋ ਬੇਨਤੀ ਇਹ ਆ ਕਿ ਤੁਸੀਂ ਬੱਚਿਆਂ ਨੂੰ ਜ਼ਰੂਰ ਸੁਚੇਤ ਰੱਖੋ, ਚੌਕਸ ਰੱਖੋ, ਉਹਨਾਂ ਨੂੰ ਦੱਸੋ ਕਿ ਇੰਨਾ ਵੀ ਪਤੰਗ ਉਡਾਉਣ 'ਚ ਖੁੱਭ ਨਹੀਂ ਜਾਣਾ ਕਿ ਉਹ ਆਪਣੀ ਸੁਰੱਖਿਆ ਹੀ ਭੁੱਲ ਜਾਣ। ਤਾਂ ਤੀਜੀ ਜਮਾਤ ਦਾ ਬੱਚਾ, 6ਵੀਂ ਜਮਾਤ ਦਾ ਬੱਚਾ ਤੀਜੀ ਮੰਜ਼ਿਲ ਤੋਂ ਹੇਠਾਂ ਡਿੱਗ ਗਿਆ, ਜਿਸ ਕਰਕੇ ਉਸ ਦੀ ਜਿਹੜੀ ਮੌਤ ਹੋ ਗਈ ਹੈ। ਬੜੀ ਹੀ ਮੰਦਭਾਗੀ ਔਰ ਇਹ ਦਿਲ ਨੂੰ ਦਰਦ ਦੇਣ ਵਾਲੀ ਖਬਰ ਹੈ, ਹਿਰਦੇ ਨੂੰ ਵਲੂੰਧਰਨ ਵਾਲੀ ਖਬਰ ਹੈ। ਸੋ ਇੱਕ ਮੈਂ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰ ਦਵਾਂ ਕਿ ਪਿੱਛੇ ਜਿਹੇ ਜਿਹੜਾ ਨਵਾਂ ਸ਼ਹਿਰ police ਵੱਲੋਂ ਐਨਕਾਊਂਟਰ ਕੀਤਾ ਗਿਆ, ਉਹਦੇ ਬਾਰੇ ਜੇ ਅਸੀਂ ਕਿਤੇ ਵੀ ਖੜ ਕੇ ਗੱਲ ਕੀਤੀ ਹੈ ਜਾਂ ਸ਼ਹਿਰ ਦੇ ਕਿਸੇ ਵੀ ਬਸ਼ਿੰਦੇ ਨਾਲ ਗੱਲ ਕੀਤੀ, ਉਹਨਾਂ ਨੇ ਇਹੀ ਕਿਹਾ ਕਿ police ਦੀ ਅੱਛੀ ਕਾਰਵਾਈ ਹੈ, ਕਿਉਂਕਿ ਜਿਸ ਤਰੀਕੇ ਐਕਸਟੋਰਸ਼ਨ ਦੀ ਗੱਲ ਚੱਲ ਰਹੀ ਹੈ ਨਵਾਂ ਸ਼ਹਿਰ ਬੰਗਾ ਏਰੀਆ ਵਿੱਚ, ਲੋਕਾਂ ਦੇ ਮਨਾਂ 'ਚ ਡਰ ਹੈ। ਤੇ ਐਸਐਸਪੀ ਸਾਹਿਬ ਨੇ ਉਸ ਦਿਨ ਗੱਲ ਕਲੀਅਰ ਹੀ ਕਰਤੀ ਸੀਗੀ PB32 Nawanshahr channel ਤੇ, ਜਦੋਂ ਅਸੀਂ ਉਹਨਾਂ ਦਾ ਪੱਖ ਲਿਆ ਸੀ, ਵਰਜਨ ਲਿਆ ਸੀ, ਤਾਂ ਉਹਨਾਂ ਨੇ ਕਿਹਾ ਸੀ ਗੋਲੀ ਦੇ ਬਦਲੇ ਹੁਣ ਜਵਾਬ ਗੋਲੀ 'ਚ ਹੀ ਮਿਲੇਗਾ। ਸੋ police ਐਕਸ਼ਨ ਦੇ ਮੋਡ ਵਿੱਚ ਤਾਂ ਹੈ, ਲੇਕਿਨ ਲੋਕ ਚਾਹੁੰਦੇ ਆ ਕਿ ਇਹ ਚੀਜ਼ ਦਾ ਜੜ੍ਹ ਤੋਂ ਸਫਾਇਆ ਹੋਵੇ, ਸਾਡੇ ਤੱਕ ਇਹ ਮਾੜੀਆਂ ਗੱਲਾਂ ਪਹੁੰਚਣ ਹੀ ਨਾ, ਕੋਈ ਸਾਨੂੰ ਡਰਾਵੇ ਹੀ ਨਾ। ਖੈਰ police ਪੱਬਾ ਭਾਰ ਹੈ, ਉਮੀਦ ਕਰਦੇ ਆ ਜਲਦੀ ਦਿਨ ਚੰਗੇ ਆਉਣ। ਤੇ ਅੱਜ ਵੀ ਜਿਵੇਂ ਸੁਧੀਰ ਸਵੀਟਸ ਦੇ ਉੱਤੇ ਫਗਵਾੜੇ ਗੋਲੀਆਂ ਚੱਲੀਆਂ, ਤਾਂ ਅਸੀਂ ਜਿੱਥੇ ਵੀ ਦੋ ਚਾਰ ਥਾਵਾਂ ਤੇ ਲੋਕਾਂ ਕੋਲ ਬੈਠੇ ਆ ਤਾਂ ਉਹਨਾਂ ਨੇ ਚਿੰਤਾ ਹੀ ਪ੍ਰਗਟਾਈ ਹੈ ਕਿ ਯਾਰ 6:45 ਵਜੇ 7 ਗੋਲੀਆਂ ਚੱਲ ਗਈਆਂ, ਡਰ ਤਾਂ ਬਣਦਾ। ਸੋ police ਪੱਬਾ ਭਾਰ ਹੈ, police ਤੇ ਵਿਸ਼ਵਾਸ ਹੈ, ਸਾਨੂੰ ਭਰੋਸਾ ਹੈ, ਪਰ ਨੌਜਵਾਨਾਂ ਨੂੰ ਵੀ ਸਿੱਧੇ ਰਾਹ ਲਾਉਣ ਦਾ ਕੰਮ ਉਹਨਾਂ ਦੇ ਪਰਿਵਾਰਾਂ ਦਾ। ਪਰ ਲੋਕ ਇਹ ਵੀ ਗੱਲ ਕਹਿੰਦੇ ਕਿ ਇੱਥੇ ਯਾਰ ਆਪਣੇ ਆਹ ਚਾਈਨਾ ਡੋਰ ਤਾਂ ਬੰਦ ਨਹੀਂ ਹੁੰਦੀ, ਅਸਲੇ ਨੂੰ ਕਿਵੇਂ ਰੋਕ ਲਓਗੇ? ਤਾਂ ਮਾਪਿਓ ਦੀ ਵੀ ਬਹੁਤ ਜ਼ਿੰਮੇਵਾਰੀ ਬਣ ਜਾਂਦੀ ਹੈ ਔਰ ਇਹ ਕਾਨੂੰਨਨ ਅਪਰਾਧ ਵੀ ਹੈ। ਸੋ ਜਿਹੜੇ ਬੱਚੇ ਆਪਣੇ ਮਾਪਿਓ ਤੋਂ ਚਾਈਨਾ ਡੋਰ ਦੀ ਬੇਨਤੀ ਕਰਦੇ ਆ, ਉਹਨਾਂ ਨੂੰ ਮੰਗ ਕਰਦੇ ਆ, ਉਹਨਾਂ ਮੂਹਰੇ ਜ਼ਿੱਦ ਕਰਦੇ ਆ, ਮਾਪਿਆਂ ਨੂੰ ਹੀ ਸਮਝਾਉਣਾ ਚਾਹੀਦਾ ਕਿ ਦੇਖੋ, ਇਹਨਾਂ ਕਿੰਨੇ ਪੰਛੀ ਜਿਹੜੇ ਆ ਹਰ ਸਾਲ ਅਜਾਈਂ ਮਰ ਜਾਂਦੇ ਆ, ਉਹ ਕਿਵੇਂ ਤੜਫਦੇ ਆ। ਇਹ ਚਾਈਨਾ ਡੋਰ ਤਾਂ ਜਦੋਂ ਤੁਸੀਂ ਉਡਾਉਂਦੇ ਆ, ਤੁਹਾਡੇ ਆਪਣੇ ਹੱਥ ਤੇ ਚੀਰਾ ਆਉਣ ਦਾ ਬਹੁਤ ਜ਼ਿਆਦਾ ਇਹਦੇ ਵਿੱਚ ਝੰਜਟ ਰਹਿੰਦਾ, ਬਹੁਤ ਤੁਸੀਂ ਖਤਰੇ 'ਚ ਰਹਿੰਦੇ ਕਿ ਤੁਹਾਡੇ ਆਪ ਵੀ ਚੀਰਾ ਆ ਸਕਦਾ। ਔਰ ਉਹੀ ਚਾਈਨਾ ਡੋਰ ਜਦ ਕਿਸੇ ਦੇ ਗਲ 'ਚ ਫਿਰਦੀ ਆ ਤਾਂ ਫਿਰ 18 18 20 20 ਟਾਂਕੇ ਲੱਗਦੇ ਆ, ਜਾਨ ਜਾਨ ਤੱਕ ਜਿਹੜਾ ਗੱਲ ਬਣ ਜਾਂਦੀ, ਉਹਦਾ ਜੋਖਿਮ ਹੋ ਜਾਂਦਾ। ਸੋ ਇਹ ਬੇਨਤੀ ਆ ਮਾਪਿਆਂ ਨੂੰ ਵੀ, ਮਾਪਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਤੁਸੀਂ ਸਮਝਾਓ ਇਹ ਚੀਜ਼ ਗਲਤ ਹੈ। ਤੋ ਇੱਕ ਦੋ ਗੱਲਾਂ ਮੈਂ ਹੋਰ ਕਰਨੀਆਂ ਸੀ, ਲੇਕਿਨ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਤਾਂ ਉਹ ਗੱਲਾਂ ਜ਼ਰੂਰ ਕਰਾਂਗੇ ਨਸ਼ੇ ਦੇ ਉੱਤੇ ਜਾਂ ਹੋਰ ਵੀ ਜਿਹੜੀਆਂ ਗੱਲਾਂ ਹੈ ਕਿ ਕਿਸ ਤਰੀਕੇ ਉਸ ਨੂੰ ਰੋਕਿਆ ਜਾ ਸਕਦਾ ਹੈ, ਜਾਂ ਬੱਚਿਆਂ ਨੂੰ ਆਪਾਂ ਨਸ਼ੇ ਦੇ ਮਾੜੇ ਜਿਹੜੇ ਉਹਦੇ ਕਾਰਨਾਮੇ ਉਹਦੇ ਪ੍ਰਤੀ ਕਿਵੇਂ ਜਾਗਰਤ ਕਰਨਾ, ਤੇ ਕੁਝ ਸੈਕਸ਼ੂਅਲ ਇਨਫੋਰਮੇਸ਼ਨ ਵੀ ਬੱਚਿਆਂ ਤੱਕ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤੀ ਵਾਰ ਅਸੀਂ ਦੇਖਦੇ ਹਾਂ ਕਿ ਬੱਚੇ ਉਸ ਪਲੈਜਰ ਦੇ ਚੱਕਰ ਵਿੱਚ ਜਿਹੜਾ ਨਸ਼ੇ ਵੱਲ ਉਹਨਾਂ ਦਾ ਰੁਝਾਨ ਵੱਧ ਜਾਂਦਾ। ਸੋ ਮਾਪਿਆਂ ਨੂੰ ਜਿਹੜਾ ਫਰੈਂਡਲੀ ਹੋਣਾ ਪੈਣਾ ਬੱਚਿਆਂ ਦੇ ਨਾਲ। ਤੇ ਇੱਕ ਗੱਲ ਮੈਂ ਜਿਹੜੀ ਮੰਨਦਾ, ਕਿਉਂਕਿ ਜਦੋਂ ਮੈਂ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਿਆ ਸੀਗਾ, ਸਾਡੇ ਆਲੇ ਦੁਆਲੇ ਵੀ ਬਹੁਤ ਨਸ਼ਾ ਸੀ, ਪਰ ਮੇਰੀ ਮਾਂ ਨੇ, ਮੈਂ ਜਦੋਂ 7ਵੀਂ ਕਲਾਸ 'ਚ, ਮੈਨੂੰ ਉਦੋਂ ਨਿਤਨੇਮ ਕਰਨ ਲਾਤਾ ਸੀ, ਤੇ ਨਿਤਨੇਮ ਕਰਕੇ ਮੇਰਾ ਕਦੀ ਦਿਲ ਹੀ ਨਹੀਂ ਗਿਆ, ਮੇਰਾ ਕਦੀ ਧਿਆਨ ਹੀ ਨਹੀਂ ਗਿਆ, ਮੇਰਾ ਕਦੀ ਦਿਲ ਹੀ ਨਹੀਂ ਹੋਇਆ ਕਿ ਮੈਂ ਕਿਸੇ ਨਸ਼ੇ ਨੂੰ ਟੇਸਟ ਕਰਾਂ, ਔਰ ਮੇਰਾ ਬਚਾਅ ਹੋ ਗਿਆ। ਨਹੀਂ ਤਾਂ ਮੇਰੇ ਆਲੇ ਦੁਆਲੇ ਬੜਾ ਨਸ਼ਾ ਸੀ। ਸੋ ਮੈਂ ਮਾਪਿਆਂ ਨੂੰ ਬੇਨਤੀ ਕਰਦਾ, ਇੱਕ ਤਾਂ ਆਪਣੇ ਬੱਚਿਆਂ ਨਾਲ ਫਰੈਂਡਲੀ ਜਿਹੜਾ ਤੁਸੀਂ ਆਪਣੇ ਸੁਭਾਅ ਰੱਖੋ, ਬੱਚੇ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਕਰ ਸਕਣ, ਹਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ ਸਕਣ। ਜਾਂ ਤੁਸੀਂ ਪਿਆਰ ਹੀ ਇੰਨਾ ਕਰਦੇ ਹੋ, ਜਾਂ ਤੁਸੀਂ ਬੱਚਿਆਂ ਲਈ ਹੀ ਦਿਨ ਰਾਤ ਮਿਹਨਤ ਕਰਦੇ ਹੋ, ਤਾਂ ਜੇ ਬੱਚਿਆਂ ਨੂੰ ਪਿਆਰ ਨਾਲ ਕਹਿ ਵੀ ਦੋਗੇ ਕਿ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਅਸੀਂ ਤੁਹਾਡੇ ਨਾਲ ਹਰ ਇੱਕ ਦਿਲ ਦੀ ਆਪਣੀ ਗੱਲ ਸ਼ੇਅਰ ਕਰਦੇ, ਤੁਸੀਂ ਸਾਡੇ ਨਾਲ ਕਰੋ, ਤਾਂ ਇਹ ਵੀ ਕੋਈ ਮਾੜੀ ਗੱਲ ਨਹੀਂ। ਬੱਚਿਆਂ ਦਾ ਸਮਝ ਕੇ ਤੁਹਾਡੇ ਨਾਲ ਹੋਰ ਸੁਭਾਅ ਖੁੱਲੇਗਾ ਤੇ ਆਪਣੇ ਦੋਸਤ ਤੁਹਾਨੂੰ ਮੰਨ ਸਕਣਗੇ। ਪਰ ਬੱਚੇ ਕਈ ਵੇਲੇ ਇਹ ਵੀ ਸ਼ਿਕਾਇਤ ਕਰਦੇ ਆ, ਕਹਿੰਦੇ ਕਿ ਮੇਰੇ ਪਿਤਾ ਜੀ ਕਹਿੰਦੇ ਕਿ ਬੇਟਾ ਮੇਰੇ ਨਾਲ ਫਰੈਂਡਲੀ ਹੋਇਆ ਕਰ, ਫਰੈਂਡਲੀ ਹੋਇਆ ਕਰ। ਕਹਿੰਦਾ ਜਦ ਮੈਂ ਆਪਣੇ ਪਿਤਾ ਨਾਲ ਫਰੈਂਡਲੀ ਹੋ ਗਿਆ, ਡੈਡੀ ਫਿਰ ਡੈਡੀ ਬਣ ਗਏ, ਮਤਲਬ ਇਹ ਗੁੱਸਾ ਹੋ ਜਾਂਦੇ ਆ। ਸੋ ਬੱਚਿਆਂ ਨੂੰ ਤੁਸੀਂ ਦੇਖੋ ਸਮਾਂ ਕਿਹੜਾ ਚੱਲ ਰਿਹਾ, 21ਵੀਂ ਸਦੀ, ਬੱਚਿਆਂ ਨਾਲ ਦੋਸਤਾਨਾ ਬਿਹੇਵੀਅਰ ਹੀ ਰੱਖਣਾ ਪਏਗਾ। ਤੇ ਦੂਜੀ ਗੱਲ, ਬੱਚਿਆਂ ਨੂੰ ਧਾਰਮਿਕ ਬਣਾਉਣਾ ਬਹੁਤ ਜ਼ਰੂਰੀ ਹੈ। ਪਹਿਲਾਂ ਮੈਨੂੰ ਵੀ ਲੱਗਦਾ ਹੁੰਦਾ ਸੀ ਕਿ ਇਕੱਲਾ ਸਪਿਰਚੁਅਲ ਹੋਣਾ ਜ਼ਰੂਰੀ ਹੈ, ਪਰ ਨਹੀਂ, ਜਦੋਂ ਤੁਸੀਂ ਧਾਰਮਿਕ ਹੁੰਦੇ ਹੋ ਤੁਹਾਨੂੰ ਇੱਕ ਪਾਵਰ ਮਿਲਦੀ ਹੈ, ਪੋਜ਼ਿਟਿਵ ਐਨਰਜੀ ਮਿਲਦੀ ਹੈ ਔਰ ਸਹੀ ਰਾਹ ਮਿਲਦਾ। ਸੋ ਉਹਦੇ ਨਾਲ ਇਹ ਹੈ ਕਿ ਜਦੋਂ ਤੁਸੀਂ ਧਾਰਮਿਕ ਹੁੰਦੇ, ਇਹ ਨਹੀਂ ਕਿ ਤੁਸੀਂ ਅੰਧ ਭਗਤ ਬਣ ਜਾਣਾ, ਪਰ ਜਦੋਂ ਤੁਸੀਂ ਧਾਰਮਿਕ ਹੁੰਦੇ ਹੋ ਤੁਸੀਂ ਮਾੜੀਆਂ ਅਲਾਮਤਾਂ ਤੋਂ ਪਰੇ ਹੋ ਜਾਂਦੇ ਹੋ। ਸੋ ਇਹ ਵੀ ਮੇਰਾ ਪਰਸਨਲ ਐਕਸਪੀਰੀਅੰਸ ਹੈ ਕਿ ਜੇ ਮੇਰੀ ਮਾਂ ਨੇ ਮੈਨੂੰ ਨਿਤਨੇਮ ਕਰਨ ਵੱਲ ਨਾ ਲਾਇਆ ਹੁੰਦਾ, ਸ਼ਾਇਦ ਮੈਂ ਵੀ ਬੁਰੀ ਸੰਗਤ 'ਚ ਫਸ ਜਾਂਦਾ, ਕਿਉਂਕਿ ਜਦੋਂ ਮੈਂ ਜਵਾਨੀ ਦੀ ਦਹਲੀਜ਼ ਤੇ ਪੈਰ ਰੱਖਿਆ ਸੀ ਉਦੋਂ ਸ਼ੀਸ਼ੀਆਂ ਦਾ ਬਹੁਤ ਰੁਝਾਨ ਸੀ, ਬਰਸ਼ਾਸ਼ਾ ਬਹੁਤ ਸੀ, ਬਹੁਤ ਮੁੰਡੇ ਮੈਂ ਦੇਖੇ ਐਡਿਕਟਡ ਹੋ ਗਏ ਸੀਗੇ। ਲੇਕਿਨ ਮੈਂ ਉਹਨਾਂ ਦੇ ਕੋਲ ਬੈਠ ਕੇ ਵੀ ਬੇਸ਼ੱਕ ਆਪਣੇ ਆਪ ਨੂੰ ਕੋਸਦਾ ਰਹਿੰਦਾ ਸੀ ਕਿ ਯਾਰ ਮੇਰੇ ਅੰਦਰ ਇਹੋ ਜਿਹੀ ਕਿਹੜੀ ਤਾਕਤ ਹੈ ਜਿਹੜੀ ਮੈਨੂੰ ਰੋਕੀ ਬੈਠੀ ਹੈ।
ਕਿਉਂਕਿ ਹੋ ਜਾਂਦਾ ਨਾ ਕਿ ਯਾਰ ਉਹ ਵੀ ਇੰਜੋਏ ਕਰਦਾ, ਫਲਾਨਾ ਵੀ ਇੰਜੋਏ ਕਰਦਾ, ਮੈਂ, ਕਿਉਂਕਿ ਨਸ਼ੇ ਨੂੰ ਹੀ ਬੱਚਾ ਇੰਜੋਏ ਸਮਝ ਲੈਂਦਾ। ਪਰ ਜਦੋਂ ਤੁਸੀਂ 30 ਸਾਲ ਟੱਪ ਜਾਂਦੇ ਆ, 32 33 ਸਾਲ ਦੀ ਉਮਰ ਟੱਪ ਜਾਂਦੇ ਆ, ਤੁਸੀਂ ਦੇਖਦੇ ਆ ਕਿ ਯਾਰ ਤੁਸੀਂ ਠੀਕ ਹੋ, ਪਰਿਵਾਰ 'ਚ ਬੈਠੇ ਹੋ, ਲੇਕਿਨ ਜਿਹੜੇ ਨਸ਼ੇ ਕਰਦੇ ਸੀਗੇ ਉਹਨਾਂ ਨੇ ਅੱਜ ਆਪਣੀ ਜ਼ਿੰਦਗੀ ਨੂੰ ਨਰਕ ਬਣਾ ਲਿਆ। ਫਿਰ ਤੁਸੀਂ ਪਰਮਾਤਮਾ ਦਾ, ਵਾਹਿਗੁਰੂ ਦਾ ਸ਼ੁਕਰ ਕਰਦੇ ਹੋ ਕਿ ਵਾਹਿਗੁਰੂ ਤੂੰ ਤਾਂ ਮੈਨੂੰ ਆਪਣੇ ਚਰਨਾਂ 'ਚ ਬਿਠਾ ਕੇ ਰੱਖਿਆ, ਬੜੀ ਬੁੱਕਲ 'ਚ ਰੱਖਿਆ ਤੇ ਮੈਨੂੰ ਮਾੜੀਆਂ ਅਲਾਮਤਾਂ ਤੋਂ ਬਚਾ ਕੇ ਰੱਖਿਆ। ਸੋ ਬੇਨਤੀ ਮੇਰੀ ਇਹੀ ਹੈ ਕਿ ਬੱਚਿਆਂ ਨਾਲ ਇੱਕ ਤਾਂ ਫਰੈਂਡਲੀ ਨੇਚਰ ਰੱਖੋ, ਬੱਚਿਆਂ ਦੀ ਪੂਰੀ ਗੱਲ ਸੁਣੋ। ਬਾਹਰ ਜਿਹੜੇ ਲੋਕ ਆ, ਇਹ ਤਾਂ ਕਿਸੇ ਦਾ ਪੁੱਤ ਵਿਗਾੜ ਕੇ ਕਹਿ ਦਿੰਦੇ ਅਸੀਂ ਬੂਟਾ ਲਾ ਲਿਆ ਤੇ ਇਹਦੇ ਥਰੂ ਹੁਣ ਪੈਸੇ ਕਮਾਵਾਂਗੇ, ਇਹਨੂੰ ਗਲਤ ਪਾਸੇ ਲਾਵਾਂਗੇ। ਜਦ ਤੱਕ ਮਾਪਿਓ ਬੱਚੇ ਨਾਲ ਬਹਿੰਦੇ ਨਹੀਂ, ਉਹਦੇ ਦਿਲ ਦੀ ਜਾਣਦੇ ਨਹੀਂ, ਬੱਚੇ ਨੂੰ ਹੋਰ ਕੋਈ ਨਹੀਂ ਸੁਧਾਰ ਸਕਦਾ। ਤੇ ਦੂਜੀ ਗੱਲ, ਬੱਚਿਆਂ ਨਾਲ ਫਰੈਂਡਲੀ ਤੇ ਜ਼ਰੂਰ ਤੁਸੀਂ ਇਹ ਆਦਤ ਹੀ ਬਣਾ ਲਓ। ਜੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਆ ਤਾਂ ਹਫ਼ਤੇ 'ਚ ਇੱਕ ਵਾਰ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਉਹਦਾ ਬੱਚੇ ਨੂੰ ਨਾਲ ਲੈ ਕੇ ਜਾਓ। ਜੇ ਮੰਦਿਰ ਜਾਂਦੇ ਆ ਤਾਂ ਬੱਚਿਆਂ ਨੂੰ ਇੱਕ ਵਾਰ ਮੰਦਿਰ ਜ਼ਰੂਰ ਆਪਣੇ ਨਾਲ ਲੈ ਕੇ ਜਾਓ। ਜੇ ਬੱਚਿਆਂ ਨੂੰ ਤੁਸੀਂ ਹੋਰ ਵੀ ਕਿਸੇ ਧਾਰਮਿਕ ਸਥਾਨ ਤੇ ਲੈ ਕੇ ਜਾਂਦੇ ਤਾਂ ਉੱਥੇ ਲੈ ਕੇ ਜਾਓ ਔਰ ਬੱਚਿਆਂ ਨਾਲ ਸਮਾਂ ਸਪੈਂਡ ਕਰੋ ਤਾਂ ਜੋ ਬੱਚੇ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰ ਸਕਣ। ਉਹਨਾਂ ਨੂੰ ਇਹ ਨਾ ਲੱਗੇ ਕਿ ਮੇਰਾ ਫਲਾਨਾ ਦੋਸਤ, ਜਿਵੇਂ ਵਿਜੇ ਆ, ਕਿ ਵਿਜੇ ਮੇਰੀ ਸਾਰੀ ਗੱਲ ਸੁਣ ਲੈਂਦਾ, ਜਾਂ ਮੇਰਾ ਫਲਾਨਾ ਦੋਸਤ ਸੋਹਣ ਮੇਰੀ ਸਾਰੀ ਗੱਲ ਸੁਣ ਲੈਂਦਾ, ਮੇਰਾ ਫਲਾਨਾ ਦੋਸਤ ਭੱਲਾ, ਰਣਜੀਤ, ਮਨਜੀਤ ਇਹ ਸਾਰੀ ਗੱਲ ਸੁਣ ਲੈਂਦੇ। ਨਾ, ਬੱਚੇ ਨੂੰ ਇਹ ਲੱਗੇ ਕਿ ਮੇਰੇ ਡੈਡੀ, ਮੇਰੀ ਮਾਂ ਮੇਰੀ ਸਾਰੀ ਦਿਲ ਦੀ ਗੱਲ ਸੁਣਦੇ ਆ, ਮੇਰੀ ਭੜਾਸ ਨਿਕਲ ਜਾਂਦੀ ਹੈ, ਮੈਂ ਵੈਂਟੀਲੇਟ ਹੋ ਜਾਂਦਾ, ਮੇਰੇ ਮਨ ਨੂੰ ਸਕੂਨ ਮਿਲ ਜਾਂਦਾ। ਮੈਂ ਆਪਣੇ ਪਹਿਲਾਂ ਮਾਤਾ ਪਿਤਾ ਨਾਲ ਗੱਲ ਕਰੂੰਗਾ, ਫਿਰ ਬਾਹਰ ਕਿਸੇ ਬਾਰੇ ਸੋਚੂੰਗਾ। ਜੇ ਇਹੋ ਰਵੱਈਆ ਬੱਚੇ ਬਣਾ ਲੈਣ ਤਾਂ ਬੱਚੇ ਕਦੀ ਗਲਤ ਸੰਗਤ 'ਚ ਫਸ ਨਹੀਂ ਸਕਦੇ। ਹੋ ਸਕਦਾ ਕਿ ਮੈਂ ਥੋੜਾ ਜਿਹਾ ਜ਼ਿਆਦਾ ਹੀ ਮੋਟੀਵੇਸ਼ਨਲ ਸਪੀਕਰ ਬਣ ਗਿਆ ਹਾਂ, ਪਰ ਸੱਚਾਈ ਇਹੀ ਹੈ ਵੀਰੋ, ਸੱਚਾਈ ਇਹੀ ਹੈ। ਔਰ ਜਿਹੜੀਆਂ ਮੈਂ ਤੁਹਾਨੂੰ ਦੋ ਖਬਰਾਂ ਦਿੱਤੀਆਂ, ਰਾਣਾ ਬਲਾਚੌਰੀ ਵਾਲੇ ਕੇਸ the and ਜਿਹੜਾ ਆਪ ਦਾ ਸਰਪੰਚ ਜਿਹਦਾ ਕਤਲ ਹੋਇਆ ਸੀ ਉਹਦੇ ਬਾਰੇ, ਤਾਂ police ਦੀ ਅੱਛੀ ਕਾਰਵਾਈ ਔਰ police ਦਾ ਧੰਨਵਾਦ ਹੈ। ਬਹੁਤ ਬਹੁਤ ਸ਼ੁਕਰੀਆ।